ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਅੱਜ ਜਦੋਂ ਰਸਤੇ ਦੇ ਵਿੱਚ ਦੀ ਲੰਘ ਰਹੇ ਸੀ ਤੇ ਵਗਦਾ ਪਾਣੀ ਵੇਖਿਆ, ਪਿੱਪਲ ਦੇ ਦਰਖਤ ਵੇਖੇ, ਪੰਛੀਆਂ ਦਾ ਜਿਹੜਾ ਚਹਿਚਹਾਉਣਾ ਇਹ ਕੰਨਾਂ ਦੇ ਵਿੱਚ ਪਿਆ, ਤਾਂ ਆਪਣੇ ਆਪ ਨੂੰ ਕੁਦਰਤ ਦੇ ਬੜਾ ਨੇੜੇ ਵੇਖਿਆ। ਤੇ ਨਾਲ ਹੀ ਚੇਤੇ ਆਇਆ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀਆਂ ਦਾ ਸ਼ਲੋਕ ਆ। ਜਪੁਜੀ ਸਾਹਿਬ ਦੇ ਵਿੱਚ ਮੇਰੇ ਪਾਤਸ਼ਾਹ ਸ਼ਲੋਕ ਦੇ ਵਿੱਚ ਕਹਿਣਾ ਕਰਦੇ ਨੇ, ਪਾਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਕੁਦਰਤ ਦੇ ਨੇੜੇ ਕੀਤਾ ਮੇਰੇ ਪਾਤਸ਼ਾਹ ਨੇ। ਤੇ ਸਾਡਾ ਵੀ ਫਰਜ਼ ਬਣਦਾ ਹੈ, ਅਸੀਂ ਕੁਦਰਤ ਦੇ ਨੇੜੇ ਹੋਈਏ, ਕੁਦਰਤ ਨੂੰ ਪਿਆਰ ਕਰੀਏ। ਪਾਤਸ਼ਾਹ ਕਹਿੰਦੇ, ਪਾਵਨ ਗੁਰੂ ਹਵਾ ਗੁਰੂ ਦੀ ਨਿਆਈਂ ਹੈ, ਪਾਣੀ ਪਿਤਾ, ਪਾਣੀ ਪਿਤਾ ਦੀ ਨਿਆਈਂ ਹੈਗਾ, ਸਾਡੀ ਪ੍ਰਤਿਪਾਲਣਾ ਕਰਦਾ ਹੈਗਾ। ਮਾਤਾ ਧਰਤ ਮਹਤ, ਇਹ ਵੱਡੀ ਧਰਤੀ ਜਿਹੜੀ ਇਹ ਮਾਤਾ ਦੀ ਨਿਆਈਂ ਹੈ, ਬੜਾ ਕੁਝ ਸਾਡਾ ਆਪਣੇ ਚ ਸਮੇਟਦੀ ਹੈਗੀ, ਬੜਾ ਕੁਝ ਸਾਨੂੰ ਦਿੰਦੀ ਹੈ, ਖਾਣ ਨੂੰ ਦਿੰਦੀ ਹੈ। ਮਾਤਾ ਧਰਤ ਮਹਤ ਦਿਵਸ ਰਾਤ ਦੋਇ ਦਾਈ ਦਾਇਆ। ਦਿਨ ਤੇ ਰਾਤ ਦੋਵੇਂ ਦਾਈ ਤੇ ਦਾਇਆ ਨੇ। ਦਾਈ ਬੱਚੇ ਨੂੰ ਖਵਾ ਕੇ ਸੁਲਾ ਦਿੰਦੀ ਸੀ ਜਾਂ ਬੱਚੇ ਨੂੰ ਖਵਾ ਕੇ ਖਿਡਾਵੇ ਨੂੰ ਕਹਿ ਦਿੰਦੀ ਸੀ, ਇਹਨੂੰ ਹੁਣ ਬਾਹਰ ਖਿਡਾ ਲਿਆ। ਰਾਤ ਹੈ ਜਿਹੜੀ ਸਾਨੂੰ ਖਵਾ ਕੇ ਸੁਲਾ ਦਿੰਦੀ ਹੈ ਜੀ। ਦਿਨ ਹੈ ਜਿਹੜਾ ਸਾਨੂੰ ਖਿਡਾਉਂਦਾ ਹੈ ਤੇ ਅਸੀਂ ਕੰਮਾਂ ਕਾਰਾਂ 'ਚ ਬਿਜ਼ੀ ਹੋ ਜਾਂਦੇ ਹਾਂ। ਤੇ ਪਾਤਸ਼ਾਹ ਕਹਿੰਦੇ, ਦਿਵਸ ਰਾਤ ਦੋਏ ਦਾਈ ਦਾਇਆ, ਖੇਡਦਾ ਕੌਣ ਹੈ? ਖੇਲੈ ਸਗਲ ਜਗਤ। ਸਾਰਾ ਜਗਤ ਖੇਲਦਾ ਪਿਆ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਹਿੰਦੇ ਮਨੁੱਖ, ਤੇਰੇ ਚੰਗੇ ਮਾੜੇ ਕਰਮ ਇਹ ਪ੍ਰਮਾਤਮਾ ਦੇ ਦਰ ਤੇ ਜਿਹੜੇ ਵਾਚੇ ਜਾਣੇ ਨੇ, ਭਾਵ ਇਹਨਾਂ ਦਾ ਹਿਸਾਬ ਕਿਤਾਬ ਹੋਣਾ ਹੈਗਾ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਆਪੋ ਆਪਣੇ ਕਰਮਾਂ ਕਰਕੇ ਇਨਸਾਨ ਪ੍ਰਮਾਤਮਾ ਦੇ ਨੇੜੇ ਹੁੰਦਾ ਹੈ, ਪ੍ਰਮਾਤਮਾ ਤੋਂ ਦੂਰ ਵੀ ਹੁੰਦਾ ਹੈ। ਚੰਗੇ ਕਰਮ ਨੇ, ਪ੍ਰਮਾਤਮਾ ਦੇ ਨੇੜੇ ਹੋਵਾਂਗੇ, ਮਾੜੇ ਨੇ ਤਾਂ ਦੂਰ ਹੋ ਜਾਵਾਂਗੇ। ਠੀਕ ਹੈ ਜੀ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ, ਪਾਤਸ਼ਾਹ ਕਹਿੰਦੇ ਜਿਨ੍ਹਾਂ ਨੇ ਪ੍ਰਮਾਤਮਾ ਦੀ ਬੰਦਗੀ ਕੀਤੀ ਹੈ, ਸਿਮਰਨ ਕੀਤਾ ਹੈ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਉਹਨਾਂ ਦੀ ਘਾਲ, ਕਮਾਈ, ਮਿਹਨਤ, ਮਸੱਕਤ ਉਹ ਸਫਲ ਹੋ ਗਈ। ਕਿਸ ਤਰ੍ਹਾਂ? ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਪਾਤਸ਼ਾਹ ਕਹਿੰਦੇ ਉਹਨਾਂ ਦੇ ਮੁਖ ਪ੍ਰਮਾਤਮਾ ਦੇ ਦਰ ਤੇ ਉਜਵਲ ਹੋਣਗੇ, ਚਮਕਦੇ ਹੋਣਗੇ, ਜਿਨ੍ਹਾਂ ਨੇ ਚੰਗੇ ਕੰਮ ਕੀਤੇ ਆ ਸੰਸਾਰ ਤੇ, ਸਮਾਜ ਸੇਵਾ ਦੇ ਕੰਮ ਕੀਤੇ ਆ, ਲੋੜਵੰਦਾਂ ਦੀ ਮਦਦ ਕੀਤੀ ਹੈ, ਕੁਛ ਸਮਾਜ ਦਾ ਭਲਾ ਕਰਕੇ ਇਸ ਧਰਤੀ ਤੋਂ ਗਏ ਨੇ। ਕਿਤੇ ਕਿੰਨੇ ਮੇਰੇ ਪਾਤਸ਼ਾਹ ਕਹਿੰਦੇ ਉਹਨਾਂ ਦੇ ਨਾਲ ਛੁੱਟ ਜਾਣੇ ਨੇ, ਕਿੰਨਿਆਂ ਦਾ ਭਲਾ ਹੋ ਜਾਣਾ ਹੈਗਾ। ਸੋ ਗੁਰੂ ਪਿਆਰ ਵਾਲਿਓ, ਮੇਰੇ ਪਾਤਸ਼ਾਹ ਨੇ ਪ੍ਰਮਾਤਮਾ ਦੇ ਤੇ ਕੁਦਰਤ ਦੇ ਸਾਨੂੰ ਨੇੜੇ ਕੀਤਾ ਹੈਗਾ। ਕੁਦਰਤ ਦੇ ਵਿੱਚ ਪ੍ਰਮਾਤਮਾ ਵਸਦਾ ਪਿਆ ਹੈ। ਇਹ ਹਵਾ, ਪਾਣੀ, ਮਿੱਟੀ, ਇਹਨੂੰ ਪਲੀਤ ਨਾ ਕਰੀਏ, ਇਹਨੂੰ ਸਾਫ਼ ਰੱਖੀਏ। ਤੇ ਕੁਦਰਤ ਦੇ ਨਾਲ ਪਿਆਰ ਕਰਾਂਗੇ, ਪ੍ਰਮਾਤਮਾ ਦੇ ਨਾਲ ਪਿਆਰ ਹੋ ਜਾਏਗਾ, ਪ੍ਰਮਾਤਮਾ ਦੇ ਨੇੜੇ ਹੋ ਜਾਵਾਂਗੇ। ਸੋ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਫੇਰ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।